ਤਾਂ ਉਹੀ ਸੀ ਔਰ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ ਕਿ ਇਹਦੇ ਚ ਕੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤੇ ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਨਰੀ ਪਰਵਾਰ ਸੀ। ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਗਿਆ ਸੀ ਤੇ ਉਸ ਉਹਨਾਂ ਦੇ ਘਰਾਂ ਦੇ ਵਿੱਚ ਮਿਲ ਕੇ ਲੌਕ ਲੱਗਾ ਹੋਇਆ ਸੀ। ਔਰ 20 ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ। ਔਰ ਅਸੀਂ ਕਦਮਾ ਦਰਜ ਕਰਕੇ ਮਾਰਜੋਗ ਸੀਪੀ ਸਾਹਿਬ ਦੀ ਜਿਹੜੀ ਆ ਦਸ਼ਾਨਤ ਰਜਿਸਟਰੀ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸ ਐਚਓ ਸਾਹਿਬ ਨੇ ਬਹੁਤ ਹੀ ਮੁਸ਼ਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ ਦੇ ਜਿਹੜੀ ਆ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰ ਦਾ ਟ੍ਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਾਈਮਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦੇ ਆ ਜਿਹੜੇ ਪਿਛੋਕੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟੀਵਾ ਦੋ ਗੈਸ ਸਿਲੰਡਰ ਇੱਕ LED ਮਾਰਕਾ Panasonic ਅਤੇ microwaves ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਰਡ ਲੈ ਕੇ ਹੋਰ ਵੀ ਜਿਹੜੀ ਆ ਜਿਹੜੀ ਰਿਕਵਰੀ ਕਰਨ ਦੀ ਸਰ ਇਹ ਪੇਸ਼ੀ ਹੈ ਕਿ ਜੇ ਕੋ ਪਹਿਲਾਂ ਵੀ ਨਾ ਤੇ ਬਕਦਵੇਂ ਸਰ ਕਰਤੀ ਇਹਨਾਂ ਦੇ ਵਿੱਚੋਂ ਜਿਹੜੇ ਸੰਨੀ ਹੈ ਉਹ ਤਾਂ ਰਵੀ ਕੁਮਾਰ ਇਸ ਸਬੰਧਤ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਪਿੰਲਾ ਵੀ ਜਿਹੜੇ ਪੰਜ ਵਕਫ ਵਕਤ ਰਾਵਾਂ ਦੇ ਤੇ ਕ੍ਰਿਮੀਨਲ ਕੇਸ ਦਰਜ ਹੈ ਕਿ ਕਿਹਨੇ ਦੋ ਵਕਫ ਸੀ ਇਹਨਾਂ ਦੇ ਜੋ ਕਿ ਇਹਨਾਂ ਦੇ ਘਰਤਾਂ ਲੱਗਾ ਸੀ ਨਹੀਂ ਜੀ ਵਕਫ ਨਹੀਂ ਸੀ ਇਹ ਔਰ ਇਹ ਚੋਰੀਆਂ ਕਰਨ ਦੇ ਆਦੀ ਇਹਨਾਂ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦਿਨ ਤੋਂ ਲੋਕ ਲੱਗੇ ਹੋਏ ਆ ਤੇ ਨਾਲੇ ਇਸ ਮਤਲਬ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ ਇਸ ਘਰ ਤੋਂ ਕੋਈ ਰਹਿੰਦਾ ਵੀ ਸੀ ਉਹਨਾਂ ਦੇ ਕੀ ਟੇਕਰ ਦੇ ਰਹੇ ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾੜਾਵਾਂ ਵਾਰ-ਵਾਰ ਆ ਕੇ ਚਲੋ ਟਾਈਮ ਬਟ ਟਾਈਮ ਇਹ ਚੈੱਕ ਕਰਦਾ ਹੁੰਦਾ ਸੀ ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ ਦੇ ਨਾਲ ਬਦਲ ਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਪਰ ਸੀਸੀਟੀਵੀ ਜੀ ਵੀ ਕੁਝ ਆਇਆ ਸੀ ਸਾਹਮਣੇ ਐਸਐਚਓ ਸਾਹਿਬ ਵੱਲੋਂ ਵੀ ਸੀਸੀਟੀਵੀ ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉਹਦੀ ਵੀ ਮੱਤ ਲਈ ਆ ਔਰ ਆਪਣੇ ਜਿਹੜੇ ਚੈਨਲ ਹੁੰਦੇ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜੜੀ ਮੱਤ ਲਈ ਕਿੰਨੀ ਕਾਮਯਾਬੀ ਸਮੇਂ ਦੇ ਉੱਤੇ ਕਾਫੀ ਵੱਡੀ ਵਾਰਦਾਤ ਸੀ ਤੇ ਬਿਲਕੁਲ ਜੀ ਜਿਹੜੀ ਇਹ ਬਹੁਤ ਵਧੀਆ ਜਿਹੜੀ ਹੈ ਜਿਹੜੀ ਸਾਡੀ ਜਿਹੜੀ ਹੈ ਕਰਜਾਬੀ ਹੈ ਨੂੰ ਅਸੀਂ ਮੰਨਦੇ ਆ ਕਿ ਸਰ ਇਹ ਕਿੰਨੇ ਮਤਲਬ ਅਰਨ ਪਤਾ ਸੀ ਕਿ ਬਾਹਰ ਗਏ ਬੰਦੇ ਹਾਂ ਬਿਲਕੁਲ ਜੀ ਇਹਨਾਂ ਨੂੰ ਪਤਾ ਸੀ ਤਾਂ ਹੀ ਇਹਨਾਂ ਨੇ ਜਿਹੜੀ ਆ ਚੋਰੀ ਨੂੰ ਅੰਜਾਮ ਦਿੱਤਾ ਸਰ ਫੋਰਮੇ ਵਾਰ ਦਿੰਦਾ ਤਾਂ ਕੋਈ ਅੰਜਾਮ ਦਿੱਤਾ ਫਿਲਹਾਲ ਇਹਨਾਂ ਦਾ ਰਿਮਾਰਡ ਲਵਾਂਗੇ ਜੀ ਅਸੀਂ ਰਿਮਾਰਡ ਲੈ ਕੇ ਜਿਹੜਾ ਅਸੀਂ ਜਿਹੜੀ ਅਗਲੀ ਤਫਸੀਲ ਦੇ ਵਿੱਚ ਸਾਨੂੰ ਪਤਾ ਲੱਗੂਗਾ ਪਹਿਲੀ ਵੀ ਇਹਨਾਂ ਕੋਲ ਕੋਈ ਦੇਖੀ ਰੁਖੀ ਦਿੱਤੀਗੀ ਕਿ ਜੇ ਮੌਕੇ ਦੇ ਸਰ ਜਿਹੜਾ ਦਿੱਤਾ ਫਿਲਹਾਲ ਜਿਹੜੀ ਆ ਇਹਨਾਂ ਨੇ ਜਿਹੜੀ ਪੁੱਛਗਿੱਛ ਕੀਤੀ ਸਾਨੂੰ ਇਹ ਜਿਹੜਾ ਇਹਨਾਂ ਨੇ ਦੱਸਿਆ ਵੀ ਜਿਹੜਾ ਕਾਫੀ ਦੇ ਉੱਪਰ ਤੋਂ ਅਸੀਂ ਨਗਦੇ ਸੀ ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਲੋਕ ਲੱਗੇ ਹੋਏ ਨੇ ਤੇ ਘਰ ਤਾਲਾ ਲੱਗਨ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ ਹਾਂਜੀ ਅਸਲ ਵਿੱਚ ਕਿੰਨੇ ਕੁ ਵੇਲੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਮਤਲਬ ਰਾਤ ਵੇਲੇ ਦਿਨ ਵੇਲੇ ਕਿਸੇ ਵੇਲੇ ਹਾਲ ਫਿਲਹਾਲ ਜਿਹੜੀ ਜਿਹੜੀ ਮੁੱਢਲੀ ਪੁੱਛਕਿਸਤੇ ਇਹਨਾਂ ਕਿਸੇ ਵੀ ਰਾਤ ਨੂੰ ਅਸੀਂ ਜਦੋਂ 11 ਵਜੇ ਤੋਂ ਬਾਅਦ ਅਸੀਂ ਜਿਹੜੀ ਆਏ ਨਾ ਅਸੀਂ ਚੋਰੀ ਨੂੰ ਜਾਣ ਦਿੱਤਾ ਹੋਰ ਇਹਨਾਂ ਦੇ ਨਾਲ ਬੰਦੇ ਹੈਗੇ ਨੇ ਸਰ ਫਿਲਹਾਲ ਦਾ ਜਿਹੜੀ ਜਿਹੜੀ ਇਹਨਾਂ ਨੇ ਕੋਈ ਨਹੀਂ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਜਿਹੜੀ ਕੋਸ਼ਿਸ਼ ਕਰਾਂਗੇ ਤਦ ਪਤਾ ਲੱਗੇ ਪਰਵਾਹ ਨੂੰ ਸੂਚਿਤ ਕੀਤਾ ਗਿਆ ਕੀ ਇਹਨਾਂ ਦੇ ਬਾਰੇ ਹਾਂ ਬਿਲਕੁਲ ਜੀ ਕੀਤਾ ਉਹਨੇ ਪੁੱਛਦਾ ਥੈਂਕਸ ਕੀਤਾ ਜੀ ਇਸ ਤਰੀਕੇ ਨਾਲ ਹੋਇਆ ਵੀ ਦੇਖੋ ਜੀ ਆਹ ਨਹੀਂ ਉਹ ਤੇ ਮਨ ਕਰ ਲਿਆ ਸਟਾਫ ਦਾ ਤੇ ਕਪਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ ਕਿੱਦਾਂ ਪਤਾ ਲੱਗਾ ਸਰ ਜਿਹੜੀ ਇਹ ਘਟਨਾ ਹੋਈ ਤਾਂ ਇਹ ਘਰੋਂ ਸੀ ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ ਇੱਥੇ ਬਾਈਟੀਨ ਮੈਂ ਥੋੜੇ ਦਿਨ ਹੀ ਘੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨਾਂ ਬਾਅਦ ਜਾਣੇ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ ਐਕਟਵਾ ਵੀ ਘਰ ਨਹੀਂ ਸੀ ਹੋਰ ਸਮਾਨ ਚੋਰੀ ਹੋ ਗਿਆ ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨਹੀਂ ਜੀ ਮੈਂ ਪੁਲਿਸ ਨਾਲ ਸੰਪਰਕ ਕੀਤਾ ਇਥੋਂ ਐਸ ਐਚ ਓ ਸਾਹਿਬ ਨੂੰ ਆ ਕੇ ਦੱਸਿਆ ਸ਼ਿਕਾਇਤ ਦਰਜ ਕਰਵਾਈ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਪ੍ਰੈਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ ਸੀ ਕਿਹੜਾ ਕਿਹੜਾ ਸਮਾਨ ਲੈ ਗਏ ਨੇ ਜੀ ਘਰ ਦੇ ਵਿੱਚ ਘਰ ਦੇ ਵਿੱਚ ਉਹ ਜੀ ਐਕਟਵਾ ਜੀ ਇੱਕ ਐਲ ਸੀ ਡੀ ਇੱਕ ਵਰਲਪੂਲ ਦਾ ਮਾਈਕ੍ਰੋਵੇਵ ਤੇ ਸਿਲੰਡਰ ਸਾਰਾ ਸਮਾਨ ਬਰਾਮਦ ਹੋ ਗਿਆ ਹਾਂਜੀ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਕਦੀ ਹੋਇਆ ਇਦਾਂ ਦਾ ਕਿਹਦਾ ਪਹਿਲੀ ਵਾਰੀ ਇਦਾਂ ਦਾ ਹੋਇਆ ਬਿਲਕੁਲ ਚੋਰੀ ਦੀ ਘਟਨਾ ਉਹ ਇਸੇ ਘਰ ਚ ਜਿੱਥੇ ਹੋਣ ਵਾਲਾ ਸੀ ਇਹ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ ਅੱਗੇ ਤੱਕ ਕਦੇ ਕੋਈ ਨਹੀਂ ਆਇਆ ਸਾਰੀ ਤੇ ਇੱਕ ਪੇਸ਼ਨਾਬਾਦ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ ਫੋਨ ਵਾਲੇ ਸਮੇਂ ਵੀ ਤੁਹਾਡੇ ਲੋਕ ਕਰਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਹਾਂਜੀ ਹਾਂਜੀ ਰੱਖਿਆ ਜਾਏਗਾ